ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਇੱਕ ਅਜਿਹੀ ਸਮੱਸਿਆ ਬਾਰੇ ਜਿਸ ਦਾ ਹੱਲ ਲੱਭਣਾ ਸਾਡੀ ਜ਼ਿੰਮੇਵਾਰੀ ਹੀ ਨਹੀਂ, ਸਾਡੀ ਲੋੜ ਵੀ ਬਣ ਚੁੱਕੀ ਹੈ। ਗੱਲ ਕਰਦੇ ਹਾਂ ਪਾਣੀ ਦੀ ਕਮੀ ਅਤੇ ਪੰਜਾਬ ਦੇ ਕੈਨਾਲ ਸਿਸਟਮ ਦੀ। ਸੁੱਕੀਆਂ ਹੋਈਆਂ ਨਹਿਰਾਂ ਇਹ ਗਵਾਹੀ ਭਰਦੀਆਂ ਹਨ ਕਿ ਕਿਤੇ ਨਾ ਕਿਤੇ ਸਾਥੋਂ ਵੀ ਗਲਤੀ ਹੋਈ ਹੈ। ਪੰਜਾਬ, ਜੋ ਕਿ ਕਦੇ ਭਾਰਤ ਦਾ ਅਨਾਜ ਘਰ ਕਿਹਾ ਜਾਂਦਾ ਸੀ, ਅੱਜ ਉਹੀ ਪੰਜਾਬ ਪਾਣੀ ਦੇ ਲਾਲਚ ਵਿੱਚ ਸੁੱਕ ਰਿਹਾ ਹੈ। ਟਿਊਬਵੈੱਲਾਂ ਦਾ ਲੋੜ ਤੋਂ ਵਧੇਰੇ ਇਸਤੇਮਾਲ, ਬੇਕਾਰ ਫਸਲ ਚੱਕਰ ਅਤੇ ਬਿਨਾਂ ਸੋਚੇ ਸਮਝੇ ਸਰੋਤਾਂ ਦੀ ਵਰਤੋਂ ਨੇ ਸਾਨੂੰ ਗੰਭੀਰ ਹਾਲਤ ਵਿੱਚ ਪਾ ਦਿੱਤਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹੋ ਪੰਜਾਬ ਕਦੇ ਪਾਣੀ ਸੰਭਾਲਣ ਦੇ ਮਾਮਲੇ ਵਿੱਚ ਪਹਿਲੇ ਨੰਬਰ ਤੇ ਸੀ? ਬ੍ਰਿਟਿਸ਼ ਰਾਜ ਦੌਰਾਨ ਅਤੇ ਉਸ ਤੋਂ ਵੀ ਪਹਿਲਾਂ ਪੰਜਾਬ ਵਿੱਚ ਨਹਿਰਾਂ ਦਾ ਇੱਕ ਇਤਿਹਾਸਕ ਜਾਲ ਬਣਾਇਆ ਗਿਆ ਸੀ। ਬਾਰੀ ਦੁਆਬ, ਮਾਝਾ, ਮਾਲਵਾ, ਇਹਨਾਂ ਸਾਰਿਆਂ ਇਲਾਕਿਆਂ ਵਿੱਚ ਪਾਣੀ ਪਹੁੰਚਾਉਣ ਲਈ ਨਹਿਰਾਂ ਦੇ ਰਾਹੀਂ ਵਿਵਸਥਿਤ ਪ੍ਰਬੰਧ ਕੀਤਾ ਗਿਆ ਸੀ, ਜਿਵੇਂ ਕਿ ਸਿੱਧਵਾਂ ਕਨਾਲ, ਰੋਪੜ ਤੋਂ ਕੱਢੀਆਂ ਬਠਿੰਡਾ ਬ੍ਰਾਂਚ, ਅਬੋਹਰ ਬ੍ਰਾਂਚ। ਇਹ ਸਿਰਫ ਨਹਿਰਾਂ ਹੀ ਨਹੀਂ ਸਨ, ਇਹਨਾਂ ਰਾਹੀਂ ਪੰਜਾਬ ਦੀ ਹਰਿਆਲੀ ਵਧੀ। ਪਰ ਅੱਜ ਇਹ ਇਤਿਹਾਸਕ ਕਨਾਲ ਸਿਸਟਮ ਜਾਂ ਤਾਂ ਸੁੱਕ ਚੁੱਕਾ ਹੈ ਜਾਂ ਰਿਸ ਰਹੀਆਂ ਨਹਿਰਾਂ ਵਿੱਚ ਤਬਦੀਲ ਹੋ ਗਿਆ ਹੈ। ਵਿਕਾਸ ਦੇ ਨਾਂ ਤੇ ਨਾ ਤਾਂ ਨਹਿਰਾਂ ਦੀ ਸਫਾਈ ਹੋਈ, ਨਾ ਹੀ ਨਵੇਂ ਸਿਸਟਮ ਬਣੇ ਤੇ ਨਾ ਹੀ ਨਵੀਂ ਪੀੜ੍ਹੀ ਨੇ ਇਹਨਾਂ ਦੀ ਲੋੜ ਸਮਝੀ। ਅਸੀਂ ਟਿਊਬਵੈੱਲ ਤੇ ਆਸ ਰੱਖ ਲਈ। ਸਰਕਾਰਾਂ ਨੇ ਵੋਟਾਂ ਦੇ ਲਾਲਚ ਵਿੱਚ ਧੜਾ ਧੜ ਮੋਟਰ ਕਨੈਕਸ਼ਨ ਦਿੱਤੇ ਤੇ ਫ੍ਰੀ ਬਿਜਲੀ ਦਿੱਤੀ। 12 ਲੱਖ ਤੋਂ ਵੱਧ ਮੋਟਰ ਪੰਜਾਬ ਵਿੱਚ ਇਸ ਸਮੇਂ ਚੱਲ ਰਹੀ ਹੈ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਅੱਜ ਜ਼ਮੀਨ ਹੇਠਾਂ ਪਾਣੀ ਸੱਤਵੀਂ ਮੰਜ਼ਿਲ ਤੋਂ ਵੀ ਥੱਲੇ ਪਹੁੰਚ ਗਿਆ ਹੈ। ਜਦੋਂ ਅਸੀਂ ਆਪਣੇ ਪੁਰਖਿਆਂ ਦੇ ਬਣਾਏ ਹੋਏ ਕਨਾਲ ਸਿਸਟਮ ਨੂੰ ਨਜ਼ਰਅੰਦਾਜ਼ ਕਰਦੇ ਹਾਂ, ਅਸੀਂ ਸਿਰਫ ਇਤਿਹਾਸ ਨਹੀਂ ਭੁੱਲਦੇ, ਅਸੀਂ ਆਪਣਾ ਭਵਿੱਖ ਵੀ ਖਤਰੇ ਵਿੱਚ ਪਾ ਦਿੰਦੇ ਹਾਂ, ਕਿਉਂਕਿ ਕਨਾਲ ਸਿਸਟਮ ਦਰਿਆਵਾਂ ਵਿੱਚੋਂ ਨਿਕਲਦਾ ਸੀ ਤੇ ਦਰਿਆ ਚੱਲਦੇ ਹੀ ਰਹਿੰਦੇ ਸਨ। ਇਸ ਲਈ ਧਰਤੀ ਹੇਠਲਾ ਪਾਣੀ ਜਿਉਂ ਦਾ ਤਿਉਂ ਪਿਆ ਰਹਿੰਦਾ ਸੀ। ਅੱਜ ਸਾਨੂੰ ਲੋੜ ਹੈ ਨਵੀਂ ਸੋਚ, ਪੁਰਾਣੀ ਵਿਧੀ ਨਾਲ ਮਿਲਾ ਕੇ ਹੱਲ ਲੱਭਣ ਦੀ। ਅੱਜ ਫਿਰ ਤੋਂ ਨਹਿਰਾਂ ਨੂੰ ਚਾਲੂ ਕਰੀਏ, ਰਿਚਾਰਜ ਵਾਲੀਆਂ ਸਕੀਮਾਂ ਲਾਗੂ ਕਰੀਏ ਅਤੇ ਟਿਊਬਵੈੱਲਾਂ ਦੀ ਵਰਤੋਂ ਨੂੰ ਸੀਮਿਤ ਕਰੀਏ। ਜੇ ਹੁਣ ਅਸੀਂ ਨਹੀਂ ਜਾਗੇ ਤਾਂ ਭਵਿੱਖ ਵਿੱਚ ਸਾਡੀ ਧਰਤੀ ਸੁੱਕੀ ਹੋਏ ਅਫਸੋਸਾਂ ਦੇ ਲਾਵੇ ਵਿੱਚ ਤਬਦੀਲ ਹੋ ਜਾਵੇਗੀ। ਇਸ ਲਈ ਚਲੋ ਇਤਿਹਾਸ ਤੋਂ ਸਿੱਖੀਏ ਅਤੇ ਆਪਣੇ ਪਾਣੀ ਨੂੰ ਬਚਾਈਏ। ਇਸ ਤੋਂ ਪਹਿਲਾਂ ਬਹੁਤ ਥਾਵਾਂ ਤੇ ਅਜਿਹਾ ਹੋ ਚੁੱਕਿਆ ਹੈ ਜਿੱਥੇ ਕਿ ਪਹਿਲਾਂ ਹਰਿਆਲੀ ਸੀ, ਪਾਣੀ ਸੀ, ਪਰ ਪਾਣੀ ਦੀ ਬਚਤ ਨਾ ਕਰਨ ਕਾਰਨ ਉਹ ਥਾਂ ਰੇਗਿਸਤਾਨ ਵਿੱਚ ਤਬਦੀਲ ਹੋ ਗਏ। ਇਸ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਵਿੱਚ ਦੱਸੋ ਕਿ ਤੁਸੀਂ ਆਪਣੇ ਪਿੰਡਾਂ ਵਿੱਚ ਕਿਹੜਾ ਹੱਲ ਲੱਭ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਦੇਖਦੇ ਰਹੋ Kheti Labh Te Sarkari Yojna। ਧੰਨਵਾਦ।